ਗੁਰਦਾਸਪੁਰ ਦੇ ਵਿੱਚ ਬਟਾਲਾ ਦੇ ਰਿਹਾਇਸ਼ੀ ਇਲਾਕੇ ਦੇ ਵਿੱਚ ਦਿਨ ਦੇ ਉਜਾਲੇ ਦੇ ਵਿੱਚ ਹੋਈ ਲੁੱਟ ਦੀ ਵਾਰਦਾਤ ਦੇ ਵਿੱਚ ਘਰ ਵਿੱਚ ਇੱਕ ਨੌਜਵਾਨ ਨੂੰ ਚਾਰ ਅਣਪਛਾਤੇ ਨੌਜਵਾਨ ਬੰਧਕ ਬਣਾ ਕੇ ਲੁੱਟ ਨੂੰ ਅੰਜਾਮ ਦੇ ਗਏ ਅਤੇ ਉੱਥੋਂ ਫਰਾਰ ਹੋ ਗਏ। ਅਣਪਛਾਤੇ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਅਤੇ ਪਿਸਤੌਲ ਦੀ ਨੋਕ ਤੇ ਚੁਹੱਤਰ ਹਜ਼ਾਰ ਰੁਪਏ ਦੀ ਨਕਦੀ ਅਤੇ ਕਰੀਬ ਪੰਜ ਤੋਲੇ ਸੋਨੇ ਦੀ ਲੁੱਟ ਕੀਤੀ ਗਈ ਹੈ ਅਤੇ ਘਰ ਵਿੱਚ ਮੌਜੂਦ ਮਕਾਨ ਮਾਲਕ ਨੌਜਵਾਨ ਨੂੰ ਜ਼ਖਮੀ ਕਰਕੇ ਮੌਕੇ ਤੋਂ ਫਰਾਰ ਹੋ ਗਏ ਨੇ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ, ਪਰ ਇਸ ਤਰ੍ਹਾਂ ਦਿਨ ਦਿਹਾੜੇ ਹੋਈ ਲੁੱਟ ਨੇ ਇਹ ਤਾਂ ਸਾਬਿਤ ਕਰ ਦਿੱਤਾ ਹੈ ਕਿ ਚੋਰਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ।
ਜੀਤ ਕੌਰ ਮੇਰਾ ਨਾਮ ਹੈ, ਐਸਡੀਐਮ ਆਫਿਸ ਡੇਰਾ ਬਾਬਾ ਨਾਨਕ ਮੈਂ ਜੋਬ ਕਰਦੀ ਹਾਂ। ਮੈਨੂੰ ਗੁਆਂਢਣਾਂ ਨੇ ਮੈਸੇਜ ਦਿੱਤਾ ਕਿ ਤੁਹਾਡੇ ਬੇਟੇ ਨੂੰ ਕੋਈ ਅੰਦਰ ਬੰਦ ਕਰ ਗਿਆ ਔਰ ਚੋਰੀ ਹੋ ਗਈ ਹੈ ਘਰ ਵਿੱਚ। ਚੁਹੱਤਰ ਹਜ਼ਾਰ ਰੁਪਇਆ ਕੈਸ਼, ਸਾਢੇ ਚਾਰ ਤੋਲੇ ਦੇ ਕਰੀਬ ਸੋਨਾ ਸੀ, ਦੋ Mobile, ਇੱਕ ਬੇਟੇ ਦੇ ਗਲ ਦੀ ਚੈਨੀ ਸੀ।
ਮੈਂ ਆਪਣੇ ਘਰ ਇਕੱਲਾ ਹਾਂ। ਚਾਰ ਬੰਦੇ ਆਏ, ਘਰ ਦੀ ਬੈਲ ਖੜਕਾਈ ਆ, ਮੈਂ ਬਾਹਰ ਗਿਆ ਅਤੇ ਮੇਰਾ ਨਾਂ ਪੁੱਛਿਆ ਅਤੇ ਮੈਨੂੰ ਅੰਦਰ ਲੈ ਗਏ ਅਤੇ ਉਸ ਤੋਂ ਬਾਅਦ ਮੇਰੇ Mobile ਸੀ ਦੋ ਪਏ ਬੈੱਡ 'ਤੇ, Mobile ਲੈ ਲਏ ਉਹਨਾਂ ਨੇ। ਪਰਸ ਮੰਗਦੇ ਮੇਰੇ ਕੋਲ, ਪਰਸ ਮੈਂ ਰੱਖਦਾ ਨਹੀਂ ਸੀ। ਅਤੇ ਉਸ ਤੋਂ ਬਾਅਦ ਚੇਨ ਸੀ ਇੱਕ ਗੋਲਡ ਦੀ, ਉਹ ਲੈ ਗਏ। ਅਲਮਾਰੀ ਵਿੱਚ ਜਿੰਨਾ ਗੋਲਡ ਉਹ ਵੀ ਲੈ ਗਏ ਅਤੇ ਚੁਹੱਤਰ ਹਜ਼ਾਰ ਰੁਪਈਆ ਕੈਸ਼। ਹਾਂਜੀ, ਅਤੇ ਦਾਤਰ ਸੀ ਦੋ, ਇੱਕ ਪਿਸਟਲ ਸੀ ਕੋਲ ਉਹਨਾਂ ਦੇ ਅਤੇ ਆਹ ਸੱਟਾਂ ਉਹਨਾਂ ਨੇ ਲਾਈਆਂ, ਮੂੰਹ ਢੱਕੇ ਸਾਰਿਆਂ ਨੇ। ਹਾਂਜੀ।
ਇੱਥੇ ਸ਼ਾਂਤੀ ਨਗਰ ਦੇ ਵਿੱਚ ਮੈਡਮ ਬਲਜੀਤ ਕੌਰ ਨੇ ਐਸਡੀਐਮ ਆਫਿਸ ਲੱਗੇ ਨੇ ਡੇਰਾ ਬਾਬਾ ਨਾਨਕ। ਇਹਨਾਂ ਦੇ ਘਰੇ ਅੱਜ ਕੁਝ ਮੁੰਡੇ ਆਏ। ਇਹਨਾਂ ਦਾ ਬੇਟਾ ਘਰੇ ਸੀ ਇਕੱਲਾ, ਉਹਨੂੰ ਉਹਨਾਂ ਨੇ ਆਵਾਜ਼ ਮਾਰੀ, ਉਸ ਤੋਂ ਅੰਦਰ ਗਏ, ਫੋਰਸੀਬਲੀ ਇਹਨਾਂ ਦੇ ਘਰੋਂ ਕੁਝ ਕੈਸ਼ ਤੇ ਗੋਲਡ ਹਜੇ ਵੈਰੀਫਾਈ ਕਰ ਰਹੇ ਆ ਤੇ ਦੋ Mobile ਸੀ ਇਹਨਾਂ ਦੇ ਬੇਟੇ ਦੇ। ਅਠਾਰਾਂ ਸਾਲ ਦਾ ਇਹਨਾਂ ਦਾ ਬੇਟਾ, ਉਹ ਪਿੱਛੇ ਉਹਨੇ ਪਲੱਸ ਟੂ ਕੀਤੀ ਹੈ ਤੇ ਹੁਣ ਉਹ ਆਈਲੈਟਸ ਵਗੈਰਾ ਦੀ ਤਿਆਰੀ ਕਰ ਰਿਹਾ, ਉਹ ਲੈ ਗਏ। ਉਸ ਤੋਂ ਅੱਧਾ ਘੰਟਾ ਪਹਿਲਾਂ ਵੀ ਇਹਦੇ ਇਹਨਾਂ ਦੇ ਬੇਟੇ ਦੇ ਜ- ਰਾਏ ਰਾਜਦੀਪ Singh ਨਾਂ ਹੈ ਉਹਦਾ, ਉਹਦੇ ਕੋਈ ਫਰੈਂਡ ਆਏ ਸੀਗੇ, ਦੋ ਫਰੈਂਡ, ਇਹਦੇ ਬੇਟੇ ਦੇ ਕਹਿਣ ਦੇ ਮੁਤਾਬਕ ਮੋਟਰਸਾਈਕਲ ਤੇ ਨਾਲ ਲੈ ਕੇ ਇੱਥੇ ਕੋਈ ਪੈਟ ਸ਼ਾਪ ਤੇ ਗਏ ਸੀ। ਬਾਅਦ 'ਚ ਇਹਨੂੰ ਜਾਣ ਲੱਗਿਆ ਉਹ ਘਰ ਵਾਪਸ ਛੱਡ ਗਏ। ਅਸੀਂ ਹੁਣ ਇਹਨੂੰ ਕੇਸ ਰਜਿਸਟਰ ਕਰ ਰਹੇ ਹਾਂ ਤੇ ਬਹੁਤ ਜਲਦੀ ਟ੍ਰੇਸ ਕਰ ਲਾਂਗੇ, ਬੰਦੇ ਫੜ ਲਾਂਗੇ। Thank you. ਆਹ ਇੱਥੇ ਦੋ ਦਾਤਰ ਪਏ ਨੇ।
ਗੁਰਦਾਸਪੁਰ ਤੋਂ ਭੋਪਾਲ Singh ਦੀ report, Jagat Sewak web T V.
Audio Jungle.